ਜੈ ਜੰਗਨਾਮ ਲੇਬਰ ਯੂਨੀਅਨ ਜਿੰਦਾਬਾਦ ਇੱਥਾ ਆ ਕੇ ਇੱਕੋ ਜੰਗ ਜਿੰਦਾਬਾਦ ਸਾਡੀਆਂ ਮਗਾਂ ਆ ਜੀ ਸਰ ਕੀ ਹਾਲ ਮਾ ਤੁਹਾਡਾ ਬਲਦੇਵ ਸਿੰਘ ਬਾਬਾ ਜੀ ਕਿੱਥੇ ਰਹਣਾ ਲਿਓ ਬੁੜੇਆਲ ਦੇ ਜੀ ਬਾਬਾ ਜੀ ਤੁਸੀਂ ਇੱਕ ਜ਼ਮੀਦਾਰ ਹੋ ਜੇ ਮੰਡੀਆਂ ਚ ਹੜਤਾਲ ਚੱਲ ਰਹੀ ਤੀਜਾ ਦਿਨ ਹੋ ਗਿਆ ਤੇ ਫਸਲ ਵਿੱਚ ਉਹ ਜਿੱਦਕਤ ਆ ਰਹੀ ਤੁਹਾਨੂੰ ਬਹੁਤ ਜੀ ਬਹੁਤ ਦਿੱਕਤ ਆਹੀ ਸਾਨੂੰ ਸੋਚਾਂ ਹੋ ਜਾਂਦੀਆਂ ਰਾਤ ਨੂੰ ਵੀ ਕੀ ਕਰਾਂਗੇ ਜ਼ਿੰਮੇਦਾਰ ਆਂ ਹਾਂ ਤੇ ਫਿਰ ਤੁਹਾਡਾ ਰੋਸ ਕਿਹਦੇ ਨਾਲ ਆਰਤੀਆਂ ਨਾਲ ਕਿ ਸਰਕਾਰ ਨਾਲ ਨਹੀਂ ਸਰਕਾਰ ਨਾਲ ਸਾਡਾ ਰੋਸ ਤੇ ਜਿਹੜੀ ਹਰਤਾਲ ਚੱਲ ਰਹੀ ਆ ਇਹਦਾ ਪਤਾ ਕੋਈ ਨਹੀਂ ਕਦੋਂ ਤੱਕ ਚੱਲਣੀ ਆ ਤੇ ਫਿਰ ਤੁਹਾਡੀਆਂ ਫਸਲਾਂ ਵੇਖ ਨਹੀਂ ਦਈਆਂ ਤੇ ਕੀ ਕਰੋਗੇ ਤੁਸੀਂ ਪੜਨਾ ਕੀ ਆ ਜੀ ਹੁਣ ਆ ਵਿਵਤਾ ਬਣੀ ਹੋਈ ਆ ਅਸੀਂ ਕਦੇ ਇੱਥੇ ਬੈੰਨੇ ਆ ਕਦੇ ਕੱਟਿਆਂ ਜਾਂਦੇ ਆ ਹਨਾ ਤੇ ਬਹੁਤ ਔਖਾ ਜ਼ਿੰਮੇਦਾਰ ਨੂੰ ਹਾਂ ਕੀ ਮੰਗ ਰਖਦੇ ਤੁਸੀਂ ਸਰਕਾਰ ਤੋਂ ਬਾਸਾ ਛੇਤੀ ਹੜਤਾਲ ਮੰਗਾ ਮੰਨੀਆਂ ਜਾਣ ਤੇ ਸਾਡੀਆਂ ਫਸਲਾਂ ਚੱਕੀਆਂ ਜਾਣ ਬਸ ਇਹੋ ਮੰਗਾ ਹੋਰ ਸਾਡੀ ਕੀ ਮੰਗ ਹੈ ਜੀ ਤੇ ਪਿੰਡਾਂ 'ਚ ਤੁਸੀਂ ਰਹਿਣਾ ਲਿਓ ਪੰਚਾਇਤੀ ਚੋਣਾਂ ਆ ਰਹੀਆਂ ਕਿਸ ਤਰ੍ਹਾਂ ਮਹੌਲ ਆ ਨੁਕਸਾਨ ਹੋਏਗਾ ਸਰਕਾਰ ਨੂੰ ਕੋਈ ਫਾਇਦਾ ਹੋਏਗਾ ਹੜਤਾਲ ਦਾ ਮੈਨੂੰ ਨੁਕਸਾਨ ਹੀ ਆ ਉਧਰ ਹੁਣ ਰੁਜੇ ਹੋਇਆ ਲੋਕ ਕਿਹਨੇ ਜਾਣਾ ਬੋਰਡ ਬੋਣ ਕਈ ਉਧਰ ਰਹਿ ਜਾਣਗੇ ਵਿਚਾਰਿਆਂ ਦਾ ਹਾਂ ਠੀਕ ਹੈ ਜੀ ਹਾਂ ਦਰਸ਼ਕੋ ਜਿਵੇਂ ਕਿ ਤੁਹਾਨੂੰ ਪਤਾ ਪੂਰੇ ਪੰਜਾਬ ਚ ਵਿਜੇ ਕਲੜਾ ਪ੍ਰਧਾਨ ਦੀ ਗਵਾਈ ਚ ਸਾਰੇ ਮੰਡੀਆਂ ਬੰਦ ਆ ਤੁਹਾਨੂੰ ਦੋ ਦਿਨ ਅਸੀਂ ਕਪੂਰਥਲਾ ਮੰਡੀਆਂ ਦੌੜਾ ਕਰਾ ਜੀ ਤੀਜੇ ਦਿਨ ਅਸੀਂ ਆਏ ਆ ਫੱਤੂ ਟਿੰਗਾ ਮੰਡੀ ਇੱਥੇ ਪ੍ਰਧਾਨ ਜੈਪਾਲ ਗੋਇਲ ਜੀ ਬੈਠੇ ਨੇ ਗੋਇਲ ਸਾਹਿਬ ਕਿਸ ਤਰ੍ਹਾਂ ਹੜਤਾਲ ਚੱਲ ਰਹੀ ਆ ਤੀਜੇ ਦਿਨਾਂ ਸਾਡੇ ਜਿਹੜੇ ਫੱਤੂ ਟਿੰਗਾ ਦਾ ਉੱਚਾ ਮੰਡੀ ਦਾ ਸਾਂਝਾ ਫਰੰਟ ਆ ਦੋਨਾਂ ਨੇ ਪਹਿਲਾਂ ਹੀ ਪ੍ਰਣ ਕਰ ਲਿਆ ਸੀ ਕਿ ਅੱਜ ਕੀ ਕੋਈ ਵੀ ਗਿੱਲਾ ਜਾਂ ਹਰਾ ਝੋਨਾ ਮੰਡੀ ਚ ਨਹੀਂ ਸੋਣਾ ਇਹਨਾਂ ਇੱਕ ਮਹੀਨੇ ਤੋਂ ਐਟੋ ਰਕਸ਼ਾ ਰਾਈ ਬੈਨਰ ਰਾਈ ਪੈਂਡਾ ਚ ਰਾਤ ਦਿਨ ਪ੍ਰਚਾਰ ਕੀਤਾ ਆਪੇ ਕੋਲ ਪੈਸੇ ਲਾਏ ਤੇ ਜਿਹੜੇ ਇਹ ਆਰਤੀ ਆ ਪਤਨਗੁਚਾ ਮੰਡੀ ਦੇ ਬਹੁਤ ਹੀ ਸੂਝਵਾਨ ਸੁਲਝੇ ਹੋਏ ਪੜ੍ਹੇ ਲਿਖੇ ਆਗਾਂਬਦੁਖਸਾਨ ਇਹਨਾਂ ਸੋਸੀ ਮੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਦੋ ਮੰਡੀਆਂ ਆ ਇੱਥੇ ਕੋਈ ਵੀ ਚੋਨਾ ਇਹੋ ਜਿਹਾ ਨਾ ਹੋਵੇ ਇਹਦਾ ਸਰਕਾਰ ਦੀ ਦੇ ਵਿੱਚ ਨਾ ਹੋਵੇ ਅੱਗੇ ਫੱਤੂ ਢਿੰਗਾਈ ਮੰਡੀ ਇੱਦਾਂ ਦੀ ਹੁੰਦੀ ਜੇ ਸਭ ਤੋਂ ਪਹਿਲਾਂ ਝੋਨਾ ਵਿੱਚ ਨੂੰ ਤਿਆਰ ਹੁੰਦੀ ਛੱਲ ਉਹਨੇ ਲੈਣ ਨੂੰ ਅੱਜ ਫੱਤੂ ਢਿੰਗਾ ਮੰਡੀ ਦਾ ਕਿੱਦਾਂ ਇੱਕਾ ਹੋ ਗਿਆ ਇਹ ਸਮੇਂ ਦੇ ਇਨਸਾਨ ਲੋਕਾਂ ਜਾਗਰਤਾ ਹੁੰਦੀ ਆ ਬੜੇ ਲਿਖੇ ਆ ਤੇ ਸਮਝ ਲੱਗੀ ਬਈ ਝੋਨਾ ਗੱਲਾ ਜਾਂ ਮਾੜਾ ਭਰਖੇ ਕਿਸਾਨ ਦਾ ਰੇਟ ਵੀ ਘੱਟ ਮਿਲਦਾ ਰੈਸ਼ ਛੱਲ ਦਾ ਵੀ ਇਹਨਾਂ ਨੇ ਦੇਖਿਆ ਵੀ ਨੁਕਸਾਨ ਬਹੁਤ ਵੱਡਾ ਪਲੇ ਸੰਦੇ ਵਿੱਚ ਜਿੱਦਾਂ ਡੀਸੀ ਸਾਹਿਬ ਵਕਰੀ ਵਕਰੀਆਂ ਮੰਡੀਆਂ ਦਾ ਦੌਰਾ ਕਰਦੇ ਉਹ ਡੀਸੀ ਸਾਹਿਬ ਤਾਂ ਇਹ ਦਬਾਅ ਪਾਉਂਦੇ ਆ ਹਰਤੇ ਤੇ ਉੱਪਰ ਕੀ ਤੁਸੀਂ ਪਰਚੇਜ ਪਾਓ ਮੈਂ ਤੁਹਾਡੇ ਨਾਲ ਆਈ ਦੀ ਵਾਰੀ ਵੇ ਸਾਡੇ ਆਰਤੀਏ ਦਾ ਪਰਾਨਵਾ ਜਿੰਨਾ ਚ ਪੰਜਾਬ ਦੀ ਬੋਡੀ ਜਾਂ ਪੰਜਾਬ ਦੇ ਜਿਹੜੇ ਪ੍ਰਧਾਨ ਆ ਉਸਨੂੰ ਹੁਕਮ ਨਹੀਂ ਕਰਦੇ ਇਹਨਾਂ ਨੇ ਉਹਨਾਂ ਚ ਕੋਈ ਮਲਡੀ ਚ ਇਹਨਾਂ ਨੇ ਬੋਲੀ ਜਾਂ ਗੋਮਨ ਲਖੋਣਾ ਨਹੀਂਗਾ ਇਹ ਪੰਜਾਬ ਦੇ ਜਿਹੜੇ ਆਰਤੀਆ ਸੋਦੇ ਨਾਲ ਆ ਗੋਲ ਸਾਹਿਬ ਜਿਹੜੀ ਪੰਚਾਇਤੀ ਚੋਣਾਂ 15 ਤਰੀਕ ਨੂੰ ਆ ਰਹੀਆਂ ਕੋਈ ਨੁਕਸਾਨ ਹੋਏਗਾ ਬਹੁਤ ਨੁਕਸਾਨ ਹੋਊਗਾ ਲੇਬਰ 4 ਵਜੇ ਭੱਜ ਜਾਂਦੀ ਆ ਕਿਉਂਕਿ ਪੰਡਾਲ ਚ ਅਖਾੜੇ ਲੱਗ ਲਾਪੇ ਆ ਸ਼ਰਾਬ ਦੇ ਕੋਈ ਨਸ਼ੇ ਪਾਣੀ ਦੇ ਤੇ ਮਾਹੌਲ ਜਿਹੜਾ ਗਰਮਾਰਿਆ ਦਿਨ ਦਿਨ ਤੇ ਮੈਨੂੰ ਐ ਲੱਗਦਾ ਚੋਨੇ ਦੇ ਸੀਜ਼ਨ ਚ ਬਹੁਤ ਪਰੇਸ਼ਾਨੀ ਆਊ ਲੇਬਰ ਜੀ ਗੋਸ਼ਕ ਹੋਰ ਗੱਲ ਹੈ ਕਿੰਨੇ ਦਿਨ ਤੱਕ ਹੜਤਾਲ ਦੇਗੀ ਤੀਜਾ ਦਿਨ ਹੋ ਚੁੱਕਾ ਅੱਜ ਇਹ ਤਾਂ ਸਰਕਾਰ ਦੀ ਮਰਜ਼ੀ ਹੈ ਇਹਨਾਂ ਦੀ ਮੰਗਾਂ ਸਰਕਾਰ ਅੱਜ ਮੰਨ ਲਵੇ ਤੇ ਇਹਨਾਂ ਨੇ ਹੜਤਾਲ ਖੋਲ੍ਹ ਦੇਣੀ ਆ ਇਹਨਾਂ ਦਾ ਤਾਂ ਆਪਣੀ ਵਾਲੀ ਮੁਸ਼ਕਲਾਂ ਪਰੇਸ਼ਾਨੀਆਂ ਗੋਮਲੇ ਰੱਖੀਆਂ ਵਾਂ ਉਹਨੂੰ ਹੱਲ ਕਰਨ ਦੇ ਨਾਲ ਆਜੋ ਆਰਦਵਾ ਇਹ ਜਿਹੜੀ 40% ਕਟ ਦੇ ਰਹੀ ਹੈ 45% ਉਹ ਸ਼ਾਲੀ ਕਰ ਦੇਵੇ ਲੇਬਰ ਜਿਹੜੀ ਹਰਿਆਣਾ ਦੇ ਮਤਾਬਕ ਜਾਂ ਦਿੱਤੀ ਜਾਵੇ ਤੇ ਬਾਕੀ ਜਿਹੜੀ ਮੁਸ਼ਕਲਾਂ ਹੈਗੀਆਂ ਇਹਨਾਂ ਦੀਆਂ ਏਪੀਐਫ ਦੀ ਹੈਗੀ ਆ 50 ਕੋ ਰੁਕਿਆ ਰੱਖਿਆ ਇਹਨਾਂ ਦਾ ਕਸੂਰ ਕੋਈ ਨਹੀਂਗਾ ਕਿਉਂਕਿ ਲੇਬਰ ਹਰ ਵਾਰੀ ਹਰ ਰੋਜ਼ ਨਮੀ ਆਉਂਦੀ ਆ ਇਹਨਾਂ ਦਾ ਲਾਗੂ ਨਹੀਂ ਹੁੰਦਾ ਕਾਨੂੰਨ ਇਹਨਾਂ ਨੂੰ ਪ੍ਰਸ਼ੰਗ ਕੀਤਾ ਜਾ ਰਿਹਾ ਵਾ ਉਹ ਸਾਰੀਆਂ ਇਹਨਾਂ ਦੀ ਸਮੱਸਿਆਵੀਆਂ ਪਹਿਲੇ ਦਿਨ ਤੇ ਖਤਮ ਕਰੇ ਤੇ ਆਪ ਮਸਾਹਲ ਖੁੱਲ ਜੂਗੀ ਜੀਵਿਦਾਰ ਵੀ ਤੁਹਾਡਾ ਸਾਥ ਦੇ ਰਹੀ ਆ ਬッコ ਦੇ ਰਿਆਂ ਵਿੱਚ ਜੀਵਿਦਾਰ ਬੈਠੇ ਹੋ ਸਾਰੇ ਲੇਬਰ ਬੈਠੀ ਹੋਈ ਆ ਇਲਾਕੇ ਭਾ ਦੇ ਕਿਸਾਨ ਯੂਨੀਅਨ ਦੇ ਨੁਮਾਇंदे ਬੈਠੇ ਹੋਏ ਆ ਔਰ ਤੁਸੀਂ ਪੰਜਾਬ ਆਪਣੇ ਸਰਕਾਰ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ ਮੰਗ ਰੱਖਦੇ ਹੋ ਇਹ ਹੀ ਹੈ ਵੀ ਜੋ ਮੁਸ਼ਕਲਾਂ ਆਵਾਂ ਮਤਲਬ ਉਹ ਹੱਲ ਕਰੇ ਤੇੜੀ ਪਰੇਸ਼ਾਨੀ ਆ ਰਹੀ ਆ ਕਟਾਈ ਨਹੀਂ ਹੋ ਰਹੀ ਤੇ ਅੱਜ ਹੀ ਇਹਨਾਂ ਨੂੰ ਬੁਲਾ ਕੇ ਨਮੈਂਦਿਆਂ ਨੂੰ ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰੇ ਤੇ ਆਪਣਾ ਕੰਮ ਚਾਲੂ ਕਰੇ ਧੰਨਵਾਦ ਤੇ ਇਹਨਾਂ ਦੀ ਮੇਰਾ ਨਾਮ ਯਦਵਿੰਦਰ ਸਿੰਘ ਜਿਸ ਤਰ੍ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀ ਕਿ ਸਟ੍ਰਾਈਕ ਚੱਲਦੀ ਪਈ ਹੈ ਹਰ ਕਾ ਜ਼ਿੰਮੇਵਾਰ ਵੀ ਸ਼ੈਲਸ ਨੂੰ ਇਨਸਾਫ ਦੇ ਰਹੀ ਇਹਨਾਂ ਤਾਂ ਵਿੱਚੋਂ ਦੇ ਨੂੰ ਕੋਈ ਫਰਕ ਨਹੀਂ ਸਰਕਾਰ ਦਾ ਕੀ ਸਤਨਾ ਰਹੀ ਕੀ ਉਹ ਖਰਾਬ ਕਰਦੀ ਸਾਰੇ ਸਰਕਾਰ ਦੀ ਪਾਲਿਸੀ ਹੈ ਜੀ ਇਹਦੇ ਪ੍ਰਬੰਧ ਪਹਿਲਾਂ ਕਰਨੇ ਚਾਹੀਦੇ ਆ ਜੀ ਸੀਜ਼ਨ ਸ਼ੁਰੂ ਹੋ ਗਿਆ ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ ਅਜੇ ਤੱਕ ਕੋਈ ਇਸ ਤਰੀਕੇ ਨਾਲ ਕਿਸੇ ਵੀ ਚੰਗੀ ਤਰੀਕੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਗਿਆ ਆੜਤੀ ਉਹਨਾਂ ਦੀਆਂ ਮੰਗਾਂ ਆ ਕੋਈ ਵੀ ਸੁਣੀਆਂ ਨਹੀਂ ਜਾ ਰਹੀਆਂ ਦੋ ਦਿਨ ਦਾ ਤੀਜਾ ਦਿਨ ਹੋ ਗਿਆ ਟਰਨਾਂ ਚੱਲਦੇ ਨੂੰ ਸੇਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਜਿਹੜੀਆਂ ਉਹ ਨਹੀਂ ਸੁਣੀਆਂ ਜਾ ਰਹੀਆਂ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਜੁਨੀਮਾਂ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇ। ਯਾਦਵੰਦਰ ਜੀ ਜਿੱਦਾਂ ਤੁਸੀਂ ਦੇਖਦੇ ਹੋ ਕੋ ਆੜਤੀ ਆ ਜਿਹੜਾ ਕਿ ਰੀਡ ਦੀ ਹੱਡੀ ਗਿਆ ਜਾਂਦਾ ਵਾ ਆਰਥਿਕ ਤੌਰ ਤੇ ਸਰਕਾਰ ਇਹਨਾਂ ਵੱਲ ਕਿਉਂ ਧੱਕਾ ਕਰੀ ਜਾਂ ਇਹਨਾਂ ਨੂੰ? ਇਹ ਦੇਖੋ ਜੀ ਸਮੇਂ ਦੇ ਨਾਲ ਕੋਈ ਵੀ ਚੀਜ਼ ਕੋਈ ਕਮਿਸ਼ਨ ਦਾ ਰੇਟ ਹੈ ਕੁਝ ਵੀ ਹੈ ਉਹ ਵਾਧਾ ਹੁੰਦਾ ਆ ਪਰ ਇਹ ਸਰਕਾਰ ਨੇ ਜਦੋਂ ਮੋਦੀ ਸਾਹਿਬ ਨੇ ਕਾਨੂੰਨ ਲਿਆਂਦੇ ਉਸ ਤੋਂ ਬਾਅਦ ਇਹਨਾਂ ਨੇ ਸਾਡੀ ਆਰਥ ਦੇ ਵਿੱਚ ਵੀ ਕਟੌਤੀ ਕਰ ਦਿੱਤੀ ਹੋਰ ਵੀ ਲੇਬਰ ਖਰਚਾ ਉਹ ਵਧਣਾ ਚਾਹੀਦਾ ਆ ਉਹ ਜੋ ਪੂਰੇ ਦੇਸ਼ ਦੇ ਵਿੱਚ ਹਰਿਆਣੇ ਤੁਹਾਡੇ ਜਿਹੜੇ ਬਕਾਏ ਕੋਈ ਸਾਲ ਦੇ ਤੋਂ ਹੈ ਨਹੀਂ ਪਿਛਲੇ 5 6 6 ਸਾਲ ਦੇ ਖੜੇ ਆ ਪਿਛਲੇ ਸਰਕਾਰਾਂ ਦਾ ਵੀ ਜਦੋਂ ਲੋਲ ਹੈਗਾ ਦੇਖੋ ਇਹ ਤੇ ਸਮੇਂ-ਸਮੇਂ ਤੇ ਜੋ ਜੋ ਵੀ ਸਰਕਾਰਾਂ ਹੁੰਦੀਆਂ ਆ ਸੈਂਟਰ ਗਵਰਨਮੈਂਟ ਦੇ ਨਾਲ ਤਾਲਮਿਲ ਕਰਕੇ ਇਹਨਾਂ ਨੂੰ ਮੰਗਾ ਸਾਡੀਆਂ ਜਿਹੜੀਆਂ ਆ ਉੱਥੇ ਅੱਗੇ ਰੱਖਣੀਆਂ ਚਾਹੀਦੀਆਂ ਬਣਾਉਣੀਆਂ ਚਾਹੀਦੀਆਂ ਆ ਉਦੋਂ ਕਰਨਾ ਚਾਹੀਦਾ ਜੀ ਇਸ ਬਾਰੇ ਜਿਸ ਤਰ੍ਹਾਂ ਪੰਚਾਇਤੀ ਇਲੈਕਸ਼ਨ ਆਉਂਦੀਆਂ ਕੋਈ ਆ ਕਿ ਇਹ ਸੀਐਮ ਭਗਵੰਤ ਸਿੰਘ ਮਾਨ ਦਾ ਵੀ ਨੀਤੀ ਡਰਾਮਾ ਨਹੀਂ ਹੈਗਾ ਉੱਧਰ ਸੈਂਟਰ ਸਰਕਾਰ ਕਹਿੰਦੀ ਇਸ ਦਾ 40 ਕਰੋੜ ਕੀ ਹੈ ਜਿਹਦੇ ਕੀ ਸਰਕਾਰ ਦੇ ਖਾਤੇ ਦੇ ਵਿੱਚ ਪਾ ਪਾ ਦਿੱਤਾ ਗਿਆ ਵੇ ਇਦਾਂ ਸਰਕਾਰ ਕਿਉਂ ਖਰਾਬ ਬਿਲਕੁਲ ਜੀ ਇਹ ਤੇ ਇਲੈਕਸ਼ਨ ਬਾਅਦ ਚ ਚਾਹੀਦੀ ਸੀ ਇਹ ਤੇ ਸੀਜ਼ਨ ਹੈਗਾ ਆ ਹਰ ਇੱਕ ਜ਼ਿੰਮੇਦਾਰ ਕੋਈ ਵੀ ਕਿਸਾਨ ਆ ਉਹ ਵਿਜੀ ਆ ਉਹਨੇ ਆਪਣੀ ਫਸਲ ਸਾਂਭਣੀ ਹੈ 6 ਮਹੀਨੇ ਤੋਂ ਜਿੰਨੇ ਫਸਲ ਪਾ ਲਈ ਹੈ ਹੁਣ ਉਹ ਟਾਈਮ ਆ ਵੀ ਆਪਾਂ ਮੰਡੀਆਂ ਦੇ ਵਿੱਚ ਜਾ ਕੇ ਫਸਲ ਵੇਚਣੀ ਹੈ ਉਦੋਂ ਨੂੰ ਇਲੈਕਸ਼ਨ ਆ ਗਈ ਹੈ ਹਰ ਇੱਕ ਬੰਦਾ ਫਸਿਆ ਪਿਆ ਆ ਉਹਨੇ ਪਿੰਡਾਂ ਦਾ ਮਾਹੌਲ ਆ ਇਲੈਕਸ਼ਨ ਵੀ ਜ਼ਰੂਰੀ ਆ ਪਰ ਇਹ ਡਿਲੇ ਚਾਹੀਦੀ ਸੀ ਦਸੰਬਰ ਜਨ ਨਵੰਬਰ ਦੇ ਵਿੱਚ ਲੈਣਾ ਚਾਹੀਦੀ ਇਹ ਕੋਈ ਖਬਤ ਹੈ ਖਬਤ ਇਹ ਆ ਵੀ ਜ਼ਿੰਮੇਦਾਰਾਂ ਦਾ ਧਿਆਨ ਡਿਵਰਟ ਕਰ ਦਿੱਤਾ ਜੀ ਇੱਧਰ ਉੱਧਰ ਹੋ ਗਏ ਇੱਧਰ ਹੋ ਗਏ ਵੀ ਕੋਈ ਇਹ ਆਪਣੀ ਆਵਾਜ਼ ਨਾ ਬੁਲੰਦ ਕਰਤਾ ਚੰਨ ਮੰਡੀਆਂ ਦੇ ਵਿੱਚ ਬੈਠ ਕੇ ਠੀਕ ਹੈ ਤੁਹਾਨੂੰ ਆ ਤੁਹਾਡਾ ਪੀਰਾ ਸਿੰਘ ਜੀ ਤੁਸੀਂ ਲੇਬਰ ਯੂਨੀਅਨ ਪ੍ਰਧਾਨ ਹੋ ਜੀ ਜੀ ਠੀਕ ਹੈ ਫਤੂੜੀਗਾ ਮੰਡੀ ਤੋਂ ਫਤੂੜੀਗਾ ਮੰਡੀ ਤੁਸੀਂ ਅੱਜ ਹੜਤਾਲ ਤੇ ਬੈਠੇ ਆ ਨਾਲ ਤੁਹਾਡੇ ਆੜਤੀ ਵੀਰ ਬੈਠੇ ਆ ਜੀ ਕੀ ਕਾਰਨ ਦੱਸੋ ਜਿਹੜਾ ਪ੍ਰਸ਼ਨ ਨੂੰ ਸਰਕਾਰ ਨੇ ਇਹੀ ਆ ਵੀ ਸਰਕਾਰ ਜਿਹੜੀ ਆ ਉਹ ਆੜਤੀ ਵੀਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਠੀਕ ਹੈ ਜੀ ਤੁਹਾਡੀ ਮੰਗ ਕੀ ਹੈ ਲੈ ਬੰਦੀ ਸਾਡੀਆਂ ਮੰਗਾ ਨਾਲ ਸਾਡੀਆਂ ਜਨਾਬ ਮੈਂ ਆਪਣਾ ਦੂਜੇ ਸੂਬੇ ਆ ਉਹਨਾਂ ਦੀ ਰੇਟ ਜਿਹੜੇ ਆ ਉਹ ਜਾਦੇ ਆ ਪੰਜਾਬ ਤੁਹਾਨੂੰ ਡਿਟੇਲ ਚ ਦੱਸੋ ਉੱਥੇ ਜੀ ਰੇਟ ਆ ਵੱਡੀ ਰੇਟ ਆ ਉਹਨਾਂ ਦਾ 19-20 ਰੁਪਏ ਰੇਟ ਆ ਜੀ ਬਾਹਰ ਬਾਹਰ ਸੂਬਿਆਂ ਦੇ ਸਾਡੇ ਤਾਂ 1.5 ਰੁਪਏ ਰੇਟ ਆ ਜੀ ਇੰਨਾ ਫਰਕ ਕਿਉਂ ਆ ਇਹ ਤਾਂ ਗਵਰਨਮੈਂਟ ਦੀ ਨੀਤੀ ਆ ਜੀ ਪਰ ਭਗਵਾਨਤ ਸਰਕਾਰ ਨੇ ਕੱਲ ਦਾ ਤਾਂ ਐਲਾਨ ਕਰ ਦਿੱਤਾ ਜੀ 1 ਰੁਪਇਆ ਰੇਟ ਵਧਾ ਦਿੱਤਾ ਅੱਜ ਕੱਲ੍ਹ ਉਹ 1 ਰੁਪਇਆ ਰੇਟ ਮਾਰੇ ਕਹਦਾ ਵਧਾਇਆ ਉਹਨੇ ਉਹ ਦੇਖੋ ਕੁਆਂਟਲ ਦਾ ਵਧਾਇਆ ਉਹਨੇ ਤੇ ਗੱਟੇ ਤਿੰਨ ਬੰਦੇ ਕੁ ਕੋ ਆਪ ਮਰਸੜੀਆਂ ਝੂਟਦੇ ਆ ਕਿ ਤੁਹਾਨੂੰ ਉਹ ਗੂਗੇ ਸੈਕਿੰਡ ਦੇ ਉਹ ਤਾਂ ਮਾਰਾ ਛੋਸ਼ਾ ਆ ਉਹਦਾ ਕਮੇਟੀ ਦੇ ਬੰਦਾ ਕਮੇਟੀ ਕਰਦਾ ਸਰਕਾਰ ਵੀ ਤੁਸੀਂ ਲੋਕਾਂ ਨੇ ਬਣਾਈ ਆ ਉਹ ਮਾਰਾ ਸਿਹਤ ਜਿਹਨੂੰ ਲਕਸ਼ਣ ਹੋਈ ਜਾ ਉਹਦਾ ਸਾਰੀ ਸਰਕਾਰ ਦੇ ਇੱਕ ਤਰਫ ਬਣਦੀ ਨਹੀਂ ਉਹ ਤਾਂ ਹੁਣ ਲਕਸ਼ਣ ਨੂੰ ਨਹੀਂ ਪਿੰਡਾਂ ਦੇ ਵਿੱਚ ਜਦ ਸਰਪੰਚ ਇੱਕ ਤਰਫਾ ਤੋਂ ਬਣਣਾ ਨਹੀਂ ਕੋਈ ਕਿਸ ਪਾਰਟੀ ਨਾਲ ਸਬੰਧ ਦਾ ਕੋਈ ਪਾਰਟੀ ਨਾਲ ਸਬੰਧ ਤਾਂ ਲਕਸ਼ਣ ਤੇ ਹੀ ਆ ਜੇ ਸਰਮ ਸੰਤੀ ਹੋ ਜਾਏ ਤਾਂ ਫਿਰ ਤਾਂ ਕੋਈ ਸਾਰਾ ਇੱਕ ਮੰਡ ਹੋ ਗਿਆ ਇੱਕ ਪਾਸੇ ਜਿਹੜਾ ਤੁਹਾਡਾ ਰੇਟ ਜਿਹੜਾ ਨਕਟਾਇਆ ਹੋਇਆ ਵਾ ਇਹ ਪਿੱਛੇ ਚੱਲਦਾ ਰੇ ਸ਼ੁਰੂ ਤੋਂ ਹੀ ਇਹ ਸ਼ੁਰੂ ਤੋਂ ਹੀ ਕੀ ਇੰਨਾ ਧੱਕਾ ਪੰਜਾਬ ਨਾਲ ਪਹਿਲਾਂ ਤੁਸੀਂ ਬਾਤ ਚ ਬਾਕ ਬਿਲਡਾਂ ਵਿੱਚ ਤਕਲੀਆ ਜ਼ਰੂਰ ਆ ਜਾਗੀ ਤੇ ਤੁਹਾਨੂੰ ਕੋਈ ਉਮੀਦ ਨਹੀਂ ਹੈ ਕਿ ਕੋਈ ਹੱਲ ਨਹੀਂ ਹੋਇਆ ਜੀ ਇਹ ਅੱਜ ਜਿਹੜੀ ਆਵਾਜ਼ ਆ ਤੇ ਸਾਡੇ ਆੜਤੀਏ ਵੀਰ ਸਾਡੇ ਨਾਲ ਬਿਠੇ ਆ ਤੇ ਛੱਲਰ ਮਾਲਕ ਜਿਹੜੇ ਆ ਉਹ ਸਾਡੇ ਨਾਲ ਬਿਠੇ ਆ ਤੇ ਤਾਂ ਪੰਜਾਬ ਦੀ ਆਵਾਜ਼ ਬੁਲੰਦ ਹੋਣ ਲੱਗੀ ਹੈ ਕਿਸਾਨ ਮਜ਼ਦੂਰ ਵੀਰ ਵੀ ਦਾਅ ਕਿਸਾਨ ਨਾਲ ਆ ਮਜ਼ਦੂਰ ਵੀਰ ਨਾਲ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਮੰਗ ਇਹੀ ਆ ਜੀ ਜਿਹੜੀ ਸਾਡੇ ਆੜਤੀਆਂ ਜਿਹੜੇ ਮੰਗਾਂ ਉਹਨਾਂ ਜਿਹੜੀਆਂ ਜੋ ਜਲਦਮੀਆਂ ਕਟਾਈ ਆ ਉਹ ਵੀ ਇਹਨਾਂ ਨੂੰ ਪੂਰਾ ਦਿੱਤਾ ਜਾਵੇ ਚੈਲਰ ਮਾਲਕ ਜਿਹੜੇ ਆ ਉਹਨਾਂ ਦੀ ਜਿਹੜੇ ਆਪਣਾ ਹੈਗੀ ਜਗ੍ਹਾ ਨਹੀਂਗੀ ਉਹਨਾਂ ਨੂੰ ਜਗ੍ਹਾ ਕਿੱਦਾਂ ਜਗ੍ਹਾ ਹੋਊਗੀ ਤਾਂ ਆਪਾਂ ਆਪਣੀ ਲੇਬਰ ਯੂਨੀਅਨ ਦੀ ਕੀ ਮੰਗ ਕਰਦੇ ਆ ਲੇਬਰ ਯੂਨੀਅਨ ਦੀ ਮੰਗ ਜਿਹੜੀ ਆ ਆਪਣਾ ਦੂਜੇ ਸੂਬੇ ਆ ਉਹਨਾਂ ਨਾਲ ਬਰਾਬਰ ਕੀਤੀ ਜਾਵੇ ਲੈ ਠੀਕ ਹੈ ਜੀ